ਵੈਸੇ ਮੈਂ ਵੀ ਮੁੰਡਿਆਂ ਦੇ ਚੱਕਰਾਂ 'ਚ ਪੈਂਦੀ ਨਹੀਂ। ਉਹ ਗੱਲ ਵੱਖਰੀ ਹੈ ਕਿ ਮੇਰੇ ਪਿੱਛੇ ਬਹੁਤ ਤੁਰੇ ਫਿਰਦੇ ਆ, ਪਰ ਤੇਰੇ ਬਾਰੇ ਸੋਚਿਆ ਜਾ ਸਕਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, it's Lavi Facts ਤੁਹਾਡਾ ਸਵਾਗਤ ਹੈ। ਸੋਸ਼ਲ ਮੀਡੀਆ ਤੇ ਪੰਜਾਬ ਦਾ ਭਵਿੱਖ ਕਦੇ ਤਾਂ ਨੱਚਦਾ ਨਜ਼ਰ ਆਉਂਦਾ ਏ ਤੇ ਕਦੇ ਆ ਪੁੱਠੀਆਂ ਹਰਕਤਾਂ ਕਰਦਾ ਨਜ਼ਰ ਆਉਂਦਾ ਏ। ਉਮਰ ਵੇਖੋ ਇਸ ਕੁੜੀ ਦੀ, ਇਹ ਕਹਿ ਰਹੀ ਹੈ ਕਿ ਮੇਰੇ ਪਿੱਛੇ ਮੁੰਡਿਆਂ ਦੀ ਲਾਈਨ ਲੱਗੀ ਏ। ਅੱਗੇ ਵੇਖੋ, ਆ ਬਾਈ ਨੇ ਇਸ ਕੁੜੀ ਨੂੰ ਆਪਣੇ ਮਜ਼ਾਕੀਆ ਅੰਦਾਜ਼ ਵਿੱਚ ਕਿੰਜ ਠੋਕਮਾ ਰਿਪਲਾਈ ਕੀਤਾ।
ਆ ਮੇਰੀ ਚੱਪਲ ਫੜਾਈ, ਇਹਨੇ ਕਿੰਨਾ ਗੰਦ ਪਾਇਆ ਵਾ, ਐਨਕ ਵੇ ਲਾਈ। ਹਾਏ ਓਏ ਰੱਬਾ, ਕਿੰਨਾ ਗਰੀਬਾਂ ਦੀ ਕੈਟਰੀਨਾ ਕੈਫ ਬਣੀ ਆ। ਪੰਜਾਹਾਂ ਵਾਲੀ ਐਨਕ ਲਾ ਤੇ ਪਹਿਲੋਂ ਫਿਰ ਮੇਰੇ ਨਾਲ ਗੱਲ ਕਰ, ਠੀਕ ਆ? ਕਹਿੰਦੀ ਤੇਰੇ ਬਾਰੇ ਸੋਚਿਆ ਜਾ ਸਕਦਾ ਵਾ। ਉਹ ਕਿਉਂ ਤੂੰ ਕਿਸੇ ਗਰੀਬ ਨੂੰ ਮਰਾਉਣਾ ਈ? ਕਿਉਂ ਸੋਚਣਾ ਤੂੰ ਕਿਸੇ ਗਰੀਬ ਬਾਰੇ? ਉਹ ਤੇ ਵਿਚਾਰਾ ਅੱਗੇ ਮਹਿੰਗਾਈ ਦਾ ਮਾਰਿਆ ਕਿਸੇ ਨੁੱਕਰ ਚ ਲਾ ਕੇ ਬੈਠਾ ਹੋਣਾ ਵਾ। ਕਿਉਂ ਤੂੰ ਉਹਦੀ ਜ਼ਿੰਦਗੀ ਬਰਬਾਦ ਕਰਨੀ ਆ? ਕਰ ਲਓ ਭਗਵੰਤ ਮਾਨ ਜੀ, ਇਹਨਾਂ ਨੂੰ ਹੋਰ ਛੁੱਟੀਆਂ ਕਰ ਲਓ, ਇਹਨਾਂ ਨੂੰ ਨਹੀਂ ਲੱਗਦੀ ਗਰਮੀ। ਗਰਮੀ ਦੀਆਂ ਛੁੱਟੀਆਂ ਕਰੋ ਬੰਦ ਤੇ ਇਹਨਾਂ ਨੂੰ ਸੁੱਟੋ ਜਵਾਲਾ ਮੁਖੀ 'ਚ।